ਤਨਈਆ ਤੇ ਜੇ ਇਹਨਾਂ ਦੀ ਮਦਦ ਕਰਦੇ ਵੇ ਮੈਂ ਨਾ ਨਹੀਂ ਲੈਂਦਾ ਸਾਰੇ ਨੂੰ ਪਤਾ ਹੈ ਜੇ ਇਹਨਾਂ ਦੀ ਮਦਦ ਕਰਦੇ ਵੇ ਇਹਨਾਂ ਦੀ ਮਦਦ ਢੀਰਸਾ ਸਾਹਿਬ ਕਰਦੇ ਇਹਨਾਂ ਦੀ ਮਦਦ ਕੋਈ ਕਾਂਗਰਸ ਵਾਲਾ ਕਰਦੇ ਵੇ ਇਹਨਾਂ ਦੀ ਮਦਦ ਕੋਈ ਬੀਜੇਪੀ ਵਾਲਾ ਕਰਦੇ ਵੇ ਇਹਨਾਂ ਦੀ ਮਦਦ ਕੋਈ ਵੀ ਕਰਦੇ ਵੇ ਇਹਨਾਂ ਦੀ ਮਦਦ ਜਿਹਨੂੰ ਸਿੱਖ ਨਹੀਂ ਚਾਹੁੰਦੇ ਉਹ ਕਰਦੇ ਨਾ ਇਹਨਾਂ ਦੀ ਮਦਦ ਜੇਰਾਬਾਦ ਦੇ ਮਾਰਚ ਕਰਦੇ ਇਹ ਬਣ ਜਾਂਦੇ ਪੰਥਕ ਤੇ ਮੈਂ ਕਿੱਥੋਂ ਸੀਨਾ ਪਾੜ ਕੇ ਵਿਖਾਵਾਂ ਕਿ ਮੈਂ ਪੰਥ ਦਾ ਬੰਦਾ ਹੈ ਹੁਣ ਮੈਂ ਕੋਈ ਬੰਦਾ ਵੱਡਾ ਨਹੀਂ ਹੁੰਦਾ ਕੋਈ ਵਿਅਕਤੀ ਵੱਡਾ ਨਹੀਂ ਹੁੰਦਾ ਵਿਅਕਤੀ ਕੌਮ ਨਹੀਂ ਹੈ ਜੀ ਇੱਕ ਵਿਅਕਤੀ ਪੰਥ ਨਹੀਂ ਹੈਗਾ ਇੱਕ ਵਿਅਕਤੀ ਕੌਮ ਦਾ ਵਫਾਦਾਰ ਨਹੀਂ ਇੱਕ ਵਖਤ ਦੀ ਵਿਅਕਤੀ ਨਹੀਂ ਕੁਝ ਕਰ ਸਕਦਾ ਕੌਮ ਵੱਡੀ ਹੁੰਦੀ ਹੈ ਬੰਦਾ ਵੱਡਾ ਨਹੀਂ ਹੁੰਦਾ ਪਾਰਟੀ ਵੱਡੀ ਹੁੰਦੀ ਹੈ ਪਾਰਟੀ ਵੱਡੀ ਨਹੀਂ ਹੁੰਦੀ ਕੌਮ ਵੱਡੀ ਹੁੰਦੀ ਹੈ ਹੌਣ ਤਾਂ ਭਾਈ ਕੌਮ ਦੇ ਵਾਰਸੋ ਇਹ ਸਰਟੀਫਿਕੇਟ ਤੁਸੀਂ ਦੇਣਾ ਜਿਨ੍ਹਾਂ ਲਈ ਮੈਂ ਲੜਿਆ ਮਰੀਆਂ ਸਾਰਾ ਪਰਿਵਾਰ ਤਬਾਹ ਕਰ ਲਿਆ ਮੈਂ ਉਹਨਾਂ ਦੀ ਨਿਗਾਹ 'ਚ ਪੰਥ ਨਹੀਂ ਆ ਹੁਣ ਤੁਸੀਂ ਦੱਸਣਾ ਚੰਗੇ ਤੇ ਮੈਂ ਪੰਥ ਸੈਗਾ ਕਿੰਦੀ ਆਗਾ ਮੈਂ ਪੰਜਾਬ ਲਈ ਲੜਿਆ ਕਿ ਜੇ ਮੇਰੀ ਮਦਦ ਭਾਈ ਜਸਵੀਰ ਸਿੰਘ ਰੋਡੇ ਸੰਤਾਂ ਦਾ ਪਰਿਵਾਰ ਕਰਦੇ ਜਿਨ੍ਹਾਂ ਨੇ ਇੰਡੀਆ ਦੀ ਫੌਜ ਦੇ ਨਾਲ ਲੜਿਆ ਸਿੱਖ ਕੌਮ 'ਚ ਉਹਨੇ ਰੂਫ ਹੋ ਗਈ ਹੈ ਇਹ ਮੇਰੀ ਮਦਦ ਤੋ ਕਰ ਦੇਵੇ ਜੇ ਮੇਰੀ ਮਦਦ ਭਾਈ ਸਰਪਜੀਤ ਸਿੰਘ ਉਹਦਾ ਭਰਾ ਬੋਲ ਦੇਵੇ ਜਿਹਨੇ ਸਿੱਖ ਕੌਮ ਦੀ ਡਿੱਗੀ ਪੱਕ ਸੱਤੇ ਰੱਖੀ ਹੈ ਜਿਹਦੇ ਕਰਕੇ ਇਹ ਸਾਰੇ ਜਿੱਤੇ ਸੀ 1990 ਤੇ ਜਿਹਦੇ ਕਰਕੇ ਜਿੱਤੇ ਹੈ ਜੇ ਮੇਰੀ ਮਦਦ ਸੁਖਵਿੰਦਰ ਸਿੰਘ ਕਰ ਦੇਵੇ ਸੁਤਵੰਤ ਸਿੰਘ ਦਾ ਭਤੀਜਾ ਜੇ ਮੇਰੀ ਮਦਦ ਪ੍ਰਵਾਨਾ ਜੀ ਕਰ ਦੇਵੇ ਜੇ ਮੇਰੀ ਮਦਦ ਰਾਜਾ ਰਾਜ ਸਿੰਘ ਕਰ ਦੇਵੇ ਜੇ ਮੇਰੀ ਮਦਦ ਆਪਣਾ ਅਮਰਤਪਾਲ ਦਾ ਪਰਿਵਾਰ ਕਰ ਦੇਵੇ ਜੇ ਮੇਰੀ ਮਦਦ ਨਿੰਗ ਸਿੰਘ ਕਰਦੇ ਨਾ ਜੇ ਮੇਰੀ ਮਦਦ ਭਾਈ ਮਨਜੀਤ ਸਿੰਘ ਜੀ ਦਾ ਭਰਾ ਸ਼ਹੀਦ ਹੋਇਆ ਗੋਲੀਆਂ ਦੇ ਵਿੱਚ ਸਿੱਧਾ ਲੜਿਆ ਜੇ ਉਹਦਾ ਭਤੀਜਾ ਮੇਰੀ ਮਦਦ ਕਰ ਦਵੇ ਤੇ ਫੇਰ ਮੈਂ ਪੰਥ ਨਹੀਂ ਆ ਤੇ ਜੇ ਇਹਨਾਂ ਦੀ ਮਦਦ ਕਰ ਦਵੇ ਮੈਂ ਨਾਂ ਨਹੀਂ ਲੈਂਦਾ ਸਾਰੇ ਨੂੰ ਪਤਾ ਹੈ ਜੇ ਇਹਨਾਂ ਦੀ ਮਦਦ ਕਰਦੇ ਨੇ ਇਹਨਾਂ ਦੀ ਮਦਦ ਢੀਢਸਾ ਸਾਹਿਬ ਕਰਦੇ ਨੇ ਇਹਨਾਂ ਦੀ ਮਦਦ ਕੋਈ ਕਾਂਗਰਸ ਵਾਲਾ ਕਰ ਦਵੇ ਇਹਨਾਂ ਦੀ ਮਦਦ ਕੋਈ ਭਾਜਪਾ ਵਾਲਾ ਕਰ ਦੇਵੇ ਇਹਨਾਂ ਦੀ ਮਦਦ ਕੋਈ ਵੀ ਕਰਦੇਵੇ ਇਹਨਾਂ ਦੀ ਮਦਦ ਜਿਹਨੂੰ ਸਿੱਖ ਨਹੀਂ ਚਾਹੁੰਦੇ ਉਹ ਕਰਦੇ ਨਾ ਇਹਨਾਂ ਦੀ ਮਦਦ ਜੇਰਾਬਾਦ ਦੇ ਮਾਰਚ ਕਰਦੇ ਨ ਇਹ ਬਣ ਜਾਂਦੇ ਪੰਥਕ ਤੇ ਮੈਂ ਕਿੱਥੋਂ ਸੀਨਾ ਪਾੜ ਕੇ ਵਿਖਾਵਾਂ ਕਿ ਮੈਂ ਪੰਥ ਦਾ ਬੰਦਾ ਹੈ ਹੁਣ ਮੈਂ ਕੋਈ ਬੰਦਾ ਵੱਡਾ ਨਹੀਂ ਹੁੰਦਾ ਕੋਈ ਵਿਅਕਤੀ ਵੱਡਾ ਨਹੀਂ ਹੁੰਦਾ ਵਿਅਕਤੀ ਕੌਮ ਨਹੀਂ ਹੈ ਜੀ ਇੱਕ ਵਿਅਕਤੀ ਪੰਥ ਨਹੀਂ ਹੈਗਾ ਇੱਕ ਵਿਅਕਤੀ ਕੌਮ ਦਾ ਵਫਾਦਾਰ ਨਹੀਂ ਇੱਕ ਵਕਤ ਦੇਖ ਤੀ ਨਹੀਂ ਕੁਝ ਕਰ ਸਕਦਾ ਕੌਮ ਵੱਡੀ ਹੁੰਦੀ ਹੈ ਬੰਦਾ ਵੱਡਾ ਨਹੀਂ ਹੁੰਦਾ ਪਾਰਟੀ ਵੱਡੀ ਹੁੰਦੀ ਹੈ ਪਾਰਟੀ ਵੱਡੀ ਨਹੀਂ ਹੁੰਦੀ ਕੌਮ ਵੱਡੀ ਹੁੰਦੀ ਹੈ ਸੁਣ ਤਾਂ ਭਾਈ ਕੌਮ ਦੇ ਵਾਰਸੋ ਇਹ ਸਰਟੀਫਿਕੇਟ ਤੁਸੀਂ ਦੇਣਾ ਜਿਨ੍ਹਾਂ ਲਈ ਮੈਂ ਲੜਿਆ ਮਰਿਆ ਸਾਰਾ ਪਰਿਵਾਰ ਤਬਾਹ ਕਰ ਲਿਆ ਮੈਂ ਉਹਨਾਂ ਦੀ ਨਿਗਾਹ 'ਚ ਪੰਥ ਨਹੀਂ ਆ ਹੁਣ ਤੁਸੀਂ ਦੱਸਣਾ ਚੰਗੇ ਤੇ ਮੈਂ ਪੰਥ ਹੈਗਾ ਕਿ ਨਹੀਂ ਹੈਗਾ ਮੈਂ ਪੰਜਾਬ ਲਈ ਲੜਿਆ